ਤੁਸੀਂ ਦੇਖ ਰਹੇ ਹੋ Gram Panchayat sattowali ਦਾ YouTube channel ਇੱਕ ਸੌ ਤਰਤਾਲੀ। Gram Panchayat sattowali ਦੇ ਸਰਪੰਚ ਸ੍ਰੀਮਤੀ ਪਰਮਜੀਤ ਕੌਰ ਵੱਲੋਂ ਲਗਾਈ ਗਈ ਲੋਕ ਅਦਾਲਤ, ਇਸ ਵਿੱਚ ਵਿਚਾਰੇ ਗਏ ਗਬਨ ਹੋਏ ਸੰਬੰਧੀ ਮਾਮਲੇ ਅਤੇ ਕੀਤੀ ਗਈ ਸੁਣਵਾਈ। ਆਓ ਦੇਖਦੇ ਹਾਂ ਇਸ ਦੇ ਕੁਝ ਅੰਸ਼ ਪੰਚਾਇਤ ਵਿੱਚ।
ਇੱਕ ਹਜ਼ਾਰ ਤੱਕ ਦੀ ਰਸੀਦ ਬੁੱਕ ਹੀ ਹੈ ਨਹੀਂ ਵਿੱਚ, ਠੀਕ ਹੈ? ਮਤਾ ਕੋਈ ਹੈ ਨਹੀਂ ਹੈ, ਮਤਾ ਕੋਈ ਉਹਦੇ ਵਿੱਚ ਹੈ ਨਹੀਂ ਹੈ। ਇਹ ਚੀਜ਼ਾਂ ਸਾਰੀਆਂ ਵਿੱਚ ਆਈਆਂ ਨੇ। ਸੋ ਇਸ ਕਰਕੇ ਤੁਸੀਂ ਹੁਣ ਸਾਡੀ ਬੇਨਤੀ ਹੈ, ਸੋਲਾਂ ਤਰੀਕ ਤੋਂ ਬਾਅਦ ਤੁਸੀਂ ਇੱਥੇ ਆਉਣਾ ਆ। ਚੇਅਰਮੈਨ ਸਾਹਿਬ ਨਾਲ, ਸਰਪੰਚ ਸਾਹਿਬ ਨਾਲ ਗੱਲ। ਜੇ ਸੌ ਰੁਪਈਆ ਵੀ ਬਿੱਲ, ਸੌ ਰੁਪਈਆ ਵੀ ਬਿੱਲ ਲਿਆ, ਉਹਦੇ ਹਿਸਾਬ ਨਾਲ ਮੰਨੀਏ। ਇਹਨਾਂ ਨੇ ਕਿਤੇ ਢਾਈ ਸੌ ਬਿੱਲ ਲਿਆ, ਕਿਤੇ ਇੱਕ ਸੌ ਸੱਤਰ ਲਏ ਆ, ਕਿਤੇ ਦੋ ਸੌ ਚਾਲੀ ਲਏ ਆ। ਉਹ ਲੈ ਉਹ ਆਪਾਂ ਉਹ ਤਾਂ ਲਾਏ। ਜਿੱਦਾਂ ਬਲਵੀਰ ਸਿੰਘ ਵੀ ਆ ਗਏ ਇਹਦੇ ਵਿੱਚ ਤੇ ਇਹ ਵੀ ਆਉਂਦੇ ਆ, ਫਿਰ ਤੇ ਦੋਨੇ ਹੀ ਆਉਂਦੇ ਆ। ਕਿਉਂਕਿ ਇੱਕ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਬੰਦਾ ਸੋਲਾਂ ਮਹੀਨੇ ਤੋਂ ਬੰਦਾ ਵੈਸੇ ਹੀ ਬਾਹਰ ਆ, ਚਲੋ ਆਪਾਂ ਤਾਂ ਵੈਸੇ ਹੀ ਗੱਲ ਕਰਦੇ ਹਾਂ।
ਉਹਨਾਂ ਨੇ ਇੱਕ ਬੰਦਾ ਆਉਂਦਾ ਸੀ ਸਪੈਸ਼ਲ, ਠੀਕ ਹੈ, ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਹਿਸਾਬ ਕਿਤਾਬ ਉਹੀ ਕਰਦਾ ਸੀ, ਉਹੀ ਲਿਖਦਾ ਸੀ, ਜੋ ਕਰਦਾ ਸੀ ਉਹੀ ਕਰਦਾ ਸੀ, ਤਨਖਾਹ ਸਿਰਫ ਉਹ ਲੈਂਦੇ।
ਨਹੀਂ, ਇੱਕ ਗੱਲ ਸੁਣੋ, ਬੰਦਾ ਜਿਹੜਾ ਸੀ ਤੁਸੀਂ ਉਹਦਾ ਨਾਂ ਦੱਸ ਦਿਓ ਇਹਨਾਂ ਨੇ।